ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਬਹੁਤ ਹੀ ਪਿਆਰੇ ਸੂਟ ਹਨ। ਇਹਨਾਂ ਦੇ ਨੈਕ ਵਰਕ ਕੀਤਾ ਹੈ ਤੇ ਨਾਲ ਔਰਗੈਂਜਾ ਦਾ ਦੁਪੱਟਾ ਹੈ। ਇਹ ਪ੍ਰਿੰਟਡ ਦੁਪੱਟਾ ਹੈ ਅਤੇ ਨਾਲ ਨੈਕ ਤੇ ਬਹੁਤ ਹੀ ਪਿਆਰਾ ਵਰਕ ਕੀਤਾ ਗਿਆ। ਇਹ ਚੰਦੇਰੀ ਵਰਕ ਵਿੱਚ ਹਨ। ਇਹਨਾਂ ਦਾ ਬਹੁਤ ਹੀ ਸੋਹਣੇ ਕਲਰ ਅਤੇ ਬਹੁਤ ਪਿਆਰਾ ਸੌਫਟ ਕੱਪੜਾ ਹੈ। ਜੋ ਵੀ ਤੁਹਾਨੂੰ ਕਲਰ ਪਸੰਦ ਆਉਂਦਾ ਹੈ, ਤੁਸੀਂ ਸਾਨੂੰ ਉਸ ਦੀ ਸਕਰੀਨਸ਼ਾਟ ਲੈ ਕੇ ਸਾਡੇ WhatsApp ਤੇ ਮੈਸੇਜ ਕਰ ਸਕਦੇ ਹੋ। ਇਹ ਮਸਲੀਨ ਵਿੱਚ ਪ੍ਰਿੰਟਡ ਸ਼ਰਟ ਤੇ ਨਾਲ ਵਰਕ ਕੀਤੀ ਬਾਟਮ ਹੈ। ਇਹ ਬਹੁਤ ਹੀ ਪਿਆਰੇ ਸਿਲਕ ਕਾਟਨ ਦੇ ਸੂਟ ਹਨ, ਜਿਨ੍ਹਾਂ ਦੇ ਉੱਪਰ ਲਾਈਨਾਂ ਵਿੱਚ ਵਰਕ ਕੀਤਾ ਗਿਆ ਹੈ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਇਹ ਪਾਕਿਸਤਾਨੀ ਸੂਟ ਹਨ ਅਤੇ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨਰ ਸੂਟ ਹਨ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਪਲੀਜ਼ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਇਹ ਟਾਈ ਡਾਈ ਸੂਟ ਹਨ ਜੋ ਕਾਟਨ ਵਿੱਚ ਹਨ। ਇਸੇ ਤਰ੍ਹਾਂ ਹੀ ਇਹ ਬਾਟਮ ਉੱਪਰ ਬੂਟੀਆਂ ਪਾਈਆਂ ਗਈਆਂ ਹਨ ਅਤੇ ਨਾਲ ਹੀ ਨੈਕ ਡਿਜ਼ਾਈਨ ਕੀਤਾ ਹੋਇਆ ਹੈ। ਇਹਨਾਂ ਦੇ ਦੁਪੱਟੇ ਵੇਖੋ ਕਿੰਨੇ ਪਿਆਰੇ ਹਨ। ਇਹ ਤੁਹਾਨੂੰ ਬਹੁਤ ਹੀ ਵਧੀਆ ਸੂਟ ਲੱਗਣਗੇ, ਜਿਨ੍ਹਾਂ ਦੇ ਸ਼ਰਟ ਜਿਹੜੀ ਵਰਕ ਹੈ ਤੇ ਬਾਟਮ ਜਿਹੜੀ ਉਹ ਚਿਕਨ ਵਿੱਚ ਹੈ। ਇਸੇ ਤਰ੍ਹਾਂ ਹੀ ਇਹ ਵੀ ਸਿਲਕ ਵਿੱਚ ਬਹੁਤ ਪਿਆਰੇ ਸੂਟ।